चौपाई साहिब एको ओंकार श्री वाहेगुरु जी की फतह पासाहि दशमी कबो बात बेनती चौपाई हमरी करो हाथ दय रक्षा पूर्ण होए चित की इच्छा तव चरणन मन रहे हमारा अपना जान करो प्रताप हमरे दुष्ट सभा तुम काव हो आप हा द मोहि बचाव हो सुखी बसै मोरो परिवार सेवक सिख सभा करतार ਮੋਰ ਅੱਛਾ ਨਜਕਰਦਾ ਕਰੀਏ ਸਭ ਰਣ ਕੋਵਾ ਇਸੰਗਰੀ ਹੈ ਪੂਰਨ ਹੋਏ ਹਮਾਰੀ ਆਸਾ ਤੋਰ ਪਦਨ ਕੀ ਰਹਿ ਪਿਆਸਾ ਤੁਮਹਿ ਛਾੜ ਕੋਈ ਅਵਰਣ ਧਾਵੂ ਜੋ ਵਰਤਹੁ ਤੁਮ ਤੇ ਪਾਉ ਸੇਵਕ ਸਿਖ ਹਮਾਰੇ ਤਾਰੀ ਹੈ ਜਨ ਜਨ ਸਤਨ ਹਮਾਰੇ ਮਾਰੀ ਹੈ ਆਪ ਹਾਥ ਦੇ ਮੁਝੇ ਉਬਰੀਏ ਮਰਨ ਕਾਲ ਕਾ ਤਰਾਸ ਨਿਵਰੀਏ ਹੋਜੋ ਸਦਾ ਹਮਾਰੇ ਪੰਚਾ ਸ੍ਰੀ ਅਸਤੁਜੋ ਕਰਿਓ ਰੱਛਾ ਰਾਖ ਲਿਓ ਮੋਹਿ ਰਾਖਣ ਹਾਰੇ ਸਾਹਿਬ ਸੰਤ ਸਹਾਇ ਪਿਆਰੇ ਦੀਨ ਬੰਦੁਸ਼ਟਨ ਕੇ ਹੰਤਾ ਤੁਮ ਹੋ ਪੁਰੇ ਜਤਨ ਦਸ ਕੰਤਾ ਕਾਲ ਪਾਇ ਬ੍ਰਹਮਾ ਬਪਤਰਾ ਕਾਲ ਪਾਇ ਸਿਵ ਜੂ ਅਵਤਰਾ ਕਾਲ ਪਾਇ ਕਰ ਬਿਸਨ ਪ੍ਰਕਾਸ਼ਾ ਸਗਲ ਕਾਲ ਕਾ ਕੀਆ ਤਮਾਸਾ ਜਵਨ ਕਾਲ ਜੋਗੀ ਸਿਵ ਕੀਓ ਬੇਦ ਰਾਜ ਬ੍ਰਹਮਾ ਜੋਤੀਓ ਜਵਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਾਹੇ ਹਮਾਰਾ ਜਵਨ ਕਾਲ ਸਮਜਗਤ ਬਨਾਇਓ ਦੇਵਦਨ ਜੱਛਣਿ ਉਪਜਾਇਓ ਆਦੰਤ ਕੈ ਅਵਤਾਰਾ ਸੋਈ ਗੁਰੂ ਸਮਝੋ ਹਮਾਰਾ ਨਮਸਕਾਰ ਤੇ ਸਹੀ ਕੋ ਹਮਾਰੀ ਸਗਲ ਪ੍ਰਜਾ ਜਨ ਆਪ ਸਵਾਰੀ ਸਿਵਕਨ ਕੋ ਸਿਵ ਗੁਣ ਸੁਖ ਦੀਓ ਸਤਰਣ ਕੋਪਲ ਮੋ ਬਦ ਕੀਓ ਘਟ ਘਟ ਕੇ ਅੰਦਰ ਕੀ ਜਾਣਤ ਭਲੇ ਬੁਰੇ ਕੀ ਪੀਰ ਪਛਾਨਤ ਜੇਟੀ ਤੇ ਕੁੰ ਚੜੇ ਸੂਲ ਸਭ ਪਰ ਕਿਰਪਾ ਦ੍ਰਿਸ਼ਟ ਕਰ ਭੂਲਾਮ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਏਕੇ ਕੀ ਪੀਰ ਪਛਾਨੈ ਘਟ ਘਟ ਕੇ ਪੜ ਪੜ ਕੀ ਜਾਣੈ ਜਬਦ ਕਰ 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 ਤਾਰਾ ਪ੍ਰਜਾ ਤਰ ਤਬ ਦੇਹ ਅਪਾਰਾ ਜਬ ਆ ਕਰ ਕਰ ਤੋ ਕਬ ਹਉ ਤੋ ਮੈਂ ਮਿਲਤ ਦੇਹ ਧਰ ਸਭ ਹਉ ਜੀਤੇ ਬਦਲ ਸ੍ਰਿਸ਼ਟ ਸਭ ਧਾਰੈ ਆਪ ਆਪਣੀ ਬੋਝ ਉਚਾਰੈ ਤੁਮ ਸਭ ਹੀ ਤੇ ਰਤਨ ਰਾਲਮ ਜਾਣਤ ਵੇਦ ਭੇਦ ਅਰਿਆਲਮ ਨਰੰਕਾਰ ਨਿਰਭਕਾਰ ਨਰਲੰਭ ਆਦ ਅਨੀਲ ਅਨਾਦ ਅਸੰਭ ਤਾਕਾ ਮੂੜ ਹਚਾਰਤ ਭੇਦਾ ਜਾ ਕੋ ਭੇਵ ਨ ਪਾਵਤ ਬੇਦਾ ਤਾਕੋ ਕਰਪਾ ਹਨੇ ਅਨੁਮਾਨਤ ਮਹਾਮੂੜ ਕਥ ਭੇਦ ਨ ਜਾਣਤ ਮਹਾਦੇਵ ਕੋ ਕਹਿਤ ਸਦਾ ਸਿਵ ਨਰੰਕਾਰ ਕਾ ਤੀਨਤ ਨਹਿ ਭੇਵ ਆਪ ਆਪਣੀ ਬੰਧ ਹੈ ਜੀਤੀ ਵਰਨਤ ਭਿੰਨ ਭਿੰਨ ਤੋਹ ਤੇਤੀ ਤੁਮਰਾ ਲਖਾ ਨ ਜਾਏ ਪਸਾਰਾ ਕਹਿ ਬਿਲ ਸਜਾ ਪ੍ਰਥਮ ਸੰਸਾਰੰ ਇਕ ਰੂਪ ਰੂਪ ਸਰੂਪ ਅਰੰਕ ਭਇਓ ਰਾਵ ਕਹਿ ਭੂਪਾ ਅੰਡ ਜਿਰ ਸਿਤਜ ਕੀਨੀ ਉਤਪੰਨ ਖਾਨ ਬਹੁਰਤ ਦੀਨੇ ਕਹੂ ਫੂਜ ਰਾਜਾ ਹੋਇ ਬੈਠਾ ਕਹੂ ਸਿਮਟ ਭਉ ਸੰਕਰ ਇਕੱਟਾ ਸਗਰੀ ਸ੍ਰੇਸ਼ਟ ਦਿਖਾਏ ਜੰਪਾਵਾ ਜੁਗਾਸ ਰੂਪ ਸਵੰ ਭਵ ਅਮਰੱਛਾ ਮੇਰੀ ਤੁਮ ਕਰੋ ਸਿਖਿ ਉਬਾਰ ਸਿਖ ਸੰਗਰੋ ਦੁਸ਼ਟ ਜਿੱਤੇ ਅਠਵਤ ਤਪਾਤਾ ਸਕਲਮਲੇੇਸ਼ ਕਰੋ ਰਣ ਘਾਤਾ ਜੇ ਅਸ ਤੁਹ ਤਵ ਸਰਣੀ ਪਰੇ ਤਿਨ ਕੈ ਦੁਸ਼ਟ ਤੁਖਤ ਹੋਆ ਮਰੇ। ਕੋਰਖ ਜਾਵਨ ਪੰਗ ਪਰੇ ਤਿਹਾਰੇ ਤਿਨ ਕੈ ਤੁਮ ਸੰਕਟ ਸਭ ਟਾਰੇ ਜੋ ਕਨ ਕੋ ਇਕ ਬਾਰ ਤੈ ਹੈ ਤਾ ਕੈ ਕਾਲ ਨਿਕਨ ਹੈ। ਰੱਛਾ ਹੋਇ ਤਾ ਹੈ ਸਭ ਕਾਲਾ ਦੁਸ਼ਟ ਰਿਸ਼ਟ ਰੇ ਤਤ ਕਾਨਾ ਕਿਰਪਾ ਅਦ੍ਰਿਸ਼ਟ ਦਨ ਜਾਹੇ ਨ ਹਰ ਹੋ ਤਾ ਕੈ ਤਾਪ ਤਨ ਕਮੋ ਹਰ ਹੋ। ਰੇਂਦੇ ਸੇ ਨ ਘਰ ਮੋਂ ਸਭ ਹੋਈ ਦੁਸ਼ਟਾ ਛਵੈ ਸਕੈ ਨ ਕੋਈ ਏ ਕਮਾਰ ਦਿਨ ਤੁਮੈ ਸੰਬਾਰਾ ਕਾਲ ਪਾਸ ਤੇ ਤਾਹਿ ਮਾਰਾਂ ਜਿਨ ਨਰ ਨਾਮ ਤੇ ਹਾਰੋ ਕਹਾ ਦਰਦ ਦੁਸ਼ਟ ਦੋਖ ਤੇ ਰਹਾ ਖੜਕੇ ਤਮੈ ਸਰਣ ਤੇ ਹਾਰੀ ਆਪ ਹੱਥ ਦੇ ਲੈ ਹੋ ਉਬਾਰੀ ਸਰ ਮਠੋ ਰਮੋ ਹੋ ਸਹਾਈ ਦੁਸ਼ਟ ਦੋਖ ਤੇ ਲੈ ਹੋ ਬਚਾਈ ਚਉ ਪਈ ਸਾਹਿਬ ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਪਾਤਸ਼ਾਹੀ ਦਸਵੀਂ ਕਬ ਬਾਚ ਬੇਨਤੀ ਚਉ ਪਈ ਹਮਰੀ ਕਰੋ ਹਾਥ ਦਾ ਰੱਛਾ ਪੂਰਨ ਹੋਏ ਚਿਤ ਕੀ ਇੱਛਾ ਤਵ ਚਰਨਨ ਮੰਨ ਰਹਿ ਹਮਾਰਾ ਆਪਣਾ ਜਾਨ ਕਰੋ ਪ੍ਰਤਪਾਰ ਹਮਰੇ ਦੁਸ਼ਟ ਸਭੈ ਤੁਮ ਕਾਬ ਹੋ ਆਪ ਹਾਥ ਦਾ ਮੋਹਿ ਬਚਾਵ ਹੋ ਸੁਖੀ ਬਸੈ ਮੋਰੋ ਪਰਿਵਾਰਾ ਸੇਵਕ ਸਿੱਖ ਸਭੈ ਕਰਤਾਰਾ ਮੋਰ ਅੱਛਾ ਨੇ ਜਕਰ ਦੇ ਕਰੀਏ ਸਭ ਰਣ ਕੋ ਆਇ ਸੰਗਰੀਏ ਪੂਰਨ ਹੋਏ ਹਮਾਰੀ ਆਸਾ ਤੋਰ ਪਦਨ ਕੀ ਰਹਿ ਪਿਆਸਾ ਤੁਮਹਿ ਸਾਡ ਕੋਈ ਅਵਰਣ ਨ ਧਾਵੂ ਜੋ ਵਰਚਹੁ ਤੁਮ ਤੇ ਪਾਉ ਸੇਵਕ ਸੇਖ ਹਮਾਰੇ ਤਾਰੀ ਹੈ ਜਨ ਜਨ ਸਤਰ ਹਮਾਰੇ ਮਾਰੀ ਹੈ ਆਪ ਹਾਥ ਦੇ ਮੁਝੇ ਉਬਰੀਏ ਮਰਨ ਕਾਲ ਕਾ ਤਰਾਸ ਨਿਵਰੀਏ ਹੋ ਜੋ ਸਦਾ ਹਮਾਰੇ ਪੰਚਾ ਸ੍ਰੀ ਅਸਤੁ ਜੋ ਕਰਿਓ ਹਰ ਅੱਛਾ ਰਾਖ ਲਿਹੁ ਮੋਹਿ ਰਾਖਨ ਹਾਰੇ ਸਾਹਿਬ ਸੰਤ ਸਹਾਇ ਪਿਆਰੇ ਦੀਨ ਬੰਦ ਦੁਸ਼ਟਨ ਕੇ ਹੰਤਾ ਤੁਮ ਹੋ ਪੁਰੇ ਚਤੁਰਦਸ ਕੰਤਾ ਕਾਲ ਪਾਇ ਬ੍ਰਹਮਾ ਬਪਤਰਾ ਕਾਲ ਪਾਇ ਸਿਵ ਜੂ ਅਮਤਰਾ ਕਾਲ ਪਾਇ ਕਰ ਬਿਸ਼ਨ ਪ੍ਰਕਾਸ਼ਾ ਸਗਲ ਕਾਲ ਕਾਂਕੀਆਂ ਤਮਸਾ ਜਵਨ ਕਾਲ ਜੋਗੀ ਸਿਵ ਕੀਓ ਬੇਦਰਾਜ ਬ੍ਰਹਮਾ ਜੋਤੀਓ ਜਵਨ ਕਾਲ ਸਭ ਲੋਕ ਸਵਾਨਾ ਨਮਸਕਾਰ ਹੈ ਤਾਹੇ ਹਮਾਰਾ ਜਗਨਕਾਲ ਸਮਜਗਤ ਬਨਾਇਓ ਦੇਵਦਾਨ ਜੱਛਣਿ ਉਪਜਾਇਓ ਆਦੰਤ ਕੈ ਅਵਤਾਰਾ ਸੋਈ ਗੁਰ ਸਮਝੋ ਹਮਾਰਾ ਨਮਸਕਾਰ ਤੇ ਸਹੀ ਕੋ ਹਮਾਰੀ ਸਗਲ ਪ੍ਰਜਾ ਜਨ ਆਪ ਸਵਾਰੀ ਸਿਵਕਨ ਕੋ ਸਿਵਗੁਣ ਸੁਖ ਦਿਓ ਸਤਰਣ ਕੋਪਲ ਮੋਬਦ ਕੀਓ ਘਟ ਘਟ ਕੇ ਅੰਦਰ ਕੀ ਜਾਣਤ ਭਲੇ ਬੁਰੇ ਕੀ ਪੀਰ ਪਛਾਨਤ ਫੇਟੀ ਤੇ ਕੁੰ ਚਰੈ ਸੂਲਾ ਸਭ ਪਰ ਕਿਰਪਾ ਦ੍ਰਿਸ਼ਟ ਕਰ ਭੂਲਾਮ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਏਕੇ ਕੀ ਪੀਰ ਪਛਾਨੈ ਘਟ ਘਟ ਕੇ ਪੜ ਪੜ ਕੀ ਜਾਣੈ ਜਬਦ ਕਰ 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 ਤਾਰਾ ਪ੍ਰਜਾ ਤਰ ਤਬ ਦੇਹ ਅਪਾਰਾ ਜਬ ਆ ਕਰ ਕਰਤ ਹੋ ਕਬ ਹੂੰ ਤੁਮ ਮੈਂ ਮਿਲਤ ਦੇਹ ਧਰ ਸਭ ਹੂੰ ਜੀਤੇ ਬਦਲ ਸ੍ਰਿਸ਼ਟ ਸਭ ਧਾਰੈ ਆਪ ਆਪਣੀ ਬੋਝ ਉਚਾਰੈ ਤੁਮ ਸਭ ਹੀ ਤੇ ਰਤਨ ਰਾਲਮ ਜਾਣਤ ਵੇਦ ਭੇਦ ਅਰਿਆਲਮ ਨਰੰਕਾਰ ਨਿਰਮਕਾਰ ਨਰਲੰਬਯ ਆਦਿ ਨੀਲੇ ਅਨਾਦ ਅਸੰਭ ਤਾਕਾ ਮੂੜ ਹਚਾਰਤ ਭੇਦਾ ਜਾ ਕੋ ਭੇਵ ਨ ਪਾਵਤ ਬੇਦਾ ਤਾਕੋ ਕਰਪਾ ਹਣੇ ਅਨੁਮਾਨਤ ਮਹਾਮੂੜ ਕਛ ਭੇਦ ਨ ਜਾਣਤ ਮਹਾਦੇਵ ਕੋ ਕਹਿਤ ਸਦਾ ਸਿਮ ਨਰੰਕਾਰ ਕਾ ਤੀਨਤ ਮਹਿ ਭੇਵ ਆਪ ਆਪਣੀ ਬੰਧ ਹੈ ਜੇਤੀ ਵਰਨਤ ਭਿੰਨ ਭਿੰਨ ਦੋਹੇ ਤੀਤੀ ਤੁਮਰਾ ਲਖਾ ਨ ਜਾਏ ਪਸਾਰਾ ਕਹਿ ਬਿਲ ਸਜਾ ਪ੍ਰਥਮ ਸੰਸਾਰੰ ਇਕ ਰੂਪ ਰੂਪ ਸਰੂਪ ਆਰੰਕ ਭਇਓ ਰਾਵ ਕਹਿ ਭੂਪਾ ਪੰਡ ਜਿਰ ਸਿਤਜ ਕਿਨੀ ਉਤਪੰਝ ਖਾਨ ਬਹੁਰਤ ਦੀਨੇ ਕਹੂ ਫੂਜ ਰਾਜਾ ਹੋਇ ਬੈਠਾ ਕਹੂ ਸਿਮਟ ਭਰ ਸੰਕਰ ਇਕੱਠਾ ਸਗਰੀ ਸ੍ਰੇਸ਼ਟ ਦਿਖਾਏ ਚੰਪਾਵਾ ਜੁਗਾਂ ਸਰੂਪ ਸਵੰ ਭਵ ਅਬਰੱਛਾ ਮੇਰੀ ਤੁਮ ਕਰੋ ਸਿਖ ਉਬਾਰ ਸਿਖ ਸੰਗਰੋ ਦੁਸ਼ਟ ਜਿੱਤੇ ਅਠਵਤ ਤਪਾਤਾ ਸਕਲਮਲੇਸ਼ ਕਰੋ ਰਣ ਘਾਤਾ ਜੀ ਅਸ ਤੁਝ ਤਵ ਸਰਣੀ ਪਰੇ ਤਿਨ ਕੈ ਦੁਸ਼ਟ ਤੁਖਤ ਹਵਮਰੇ ਬਰਖ ਜਾਵਨ ਪੰਗ ਪਰੇ ਤਿਹਾਰੇ ਤਿਨ ਕੈ ਤੁਮ ਸੰਕਟ ਸਭ ਟਾਰੇ ਜੋ ਕਲ ਕੋ ਇਕ ਬਾਰ ਤੈ ਹੈ ਤਾ ਕੈ ਕਾਲ ਨਿਕਨਹ ਹੈ ਰੱਛਾ ਹੋਇ ਤਾ ਹੈ ਸਭ ਕਾਲਾ ਦੁਸ਼ਟ ਰਿਸ਼ਟ ਰੇਤ ਤਤ ਕਾਨਾ ਕਿਰਪਾ ਦ੍ਰਿਸ਼ਟ ਦਨ ਜਾਹਿ ਨ ਹਰਹੁ ਤਾ ਕੈ ਤਾਪ ਤਨ ਕਮੋ ਹਰਹੁ ਰੇਂਦੇ ਸੇ ਨ ਘਰ ਮੋਂ ਸਭ ਹੋਈ ਦੁਸ਼ਟਾ ਛਾ ਚਵ ਸਕੈ ਨ ਕੋਈ ਏ ਕਬਾਰ ਦਿਨ ਤੁਮੈ ਸੰਬਾਰਾ ਕਾਲ ਫਾਸ ਤੇ ਤਾਹਿ ਉਬਾਰਾਂ ਜਿਨ ਨਰ ਨਾਮ ਤੇ ਹਾਰੋ ਕਹਾ ਦਰਦ ਦੁਸ਼ਟ ਦੋਖ ਤੇ ਰਹਾ ਖੜ ਕੇ ਤੇ ਮੈਂ ਸਰਣ ਤੇ ਹਾਰੀ ਆਪ ਹੱਥ ਦੈ ਲਿ ਹੋਇ ਉਬਾਰੀ ਸਰ ਮਠੋ ਰਮੋ ਹੋ ਸਹਾਈ ਦੁਸ਼ਟ ਦੋਖ ਤੇ ਲਿ ਹੋ ਬਚਾਈ ਚਉ ਪਈ ਸਾਹਿਬ ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਪਾਤਸ਼ਾਹੀ ਦਸਵੀਂ ਕਬ ਬਾਚ ਬੇਨਤੀ ਚਉ ਪਈ ਹਮਰੀ ਕਰੋ ਹਾਥ ਦਾ ਰੱਛਾ ਪੂਰਨ ਹੋਏ ਚਿਤ ਕੀ ਇੱਛਾ ਤਵ ਚਰਨਨ ਮੰਨ ਰਹਿ ਹਮਾਰਾ ਆਪਣਾ ਜਾਨ ਕਰੋ ਪ੍ਰਤਪਾਰਾ ਹਮਰੇ ਦੁਸ਼ਟ ਸਭੈ ਤੁਮ ਘਾਵ ਹੋ ਆਪ ਹਾਥ ਦਾ ਮੋਹਿ ਬਚਾਵ ਹੋ ਸੁਖੀ ਬਸੈ ਮੋਰੋ ਪਰਿਵਾਰਾ ਸੇਵਕ ਸਿੱਖ ਸਭੈ ਕਰਤਾਰਾ ਮੋਰ ਅੱਛਾ ਨਜਕਰ ਦੇ ਕਰੀਏ ਸਭ ਰਣਕੋਆ ਸੰਗਰੀਏ ਪੂਰਨ ਹੋਏ ਹਮਾਰੀ ਆਸਾ ਤੋਰ ਪਦਨ ਕੀ ਰਹਿ ਪਿਆਸਾ ਤੁਮਹਿ ਸਾਡ ਕੋਈ ਅਵਰਣ ਧਿਆਉ ਜੋ ਵਰਤਹੁ ਤੁਮ ਤੇ ਪਾਉ ਸੇਵਕ ਸਿਖ ਹਮਾਰੇ ਤਾਰੀਏ ਜਨ ਜਨ ਸਤਨ ਹਮਾਰੇ ਮਾਰੀਏ ਆਪ ਹਾਥ ਦੇ ਮੁਝੇ ਉਬਰੀਏ ਮਰਨ ਕਾਲ ਕਾ ਤਰਾਸ ਨਿਵਰੀਏ ਹੋ ਜੋ ਸਦਾ ਹਮਾਰੇ ਪੰਤਾ ਸ੍ਰੀ ਅਸਤੁ ਜੋ ਕਰਿਓ ਰੱਛਾ ਰਾਖ ਲਿਓ ਮੋਹ ਰਖਣ ਹਾਰੇ ਸਾਹਿਬ ਸੰਤ ਸਹਾਇ ਪਿਆਰੇ ਦੀਨ ਬੰਦ ਸੁਣ ਕੇ ਹੰਤਾ ਤੁਮ ਹੋ ਪੁਰੇ ਜਤਨ ਦਸ ਕੰਤਾ ਕਾਲ ਪਾਇ ਬ੍ਰਹਮਾ ਬਪਤਰਾ ਕਾਲ ਪਾਇ ਸਿਵ ਜੂ ਅਵਤਰਾ ਕਾਲ ਪਾਇ ਕਰ ਬਿਸਨ ਪ੍ਰਕਾਸ਼ਾ ਸਗਲ ਕਾਲ ਕਾ ਕੀ ਆਤਮਾ ਸੰ ਜਵਨ ਕਾਲ ਜੋਗੀ ਸਿਵ ਕੀਓ ਬੇਦ ਰਾਜ ਬ੍ਰਹਮਾ ਜੋਥੀਓ ਜਵਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਾਹੇ ਹਮਾਰਾ ਜਵਨ ਕਾਲ ਸਮਜਗਤ ਬਨਾਇਓ ਦੇਵਦਾਨ ਜਛਨਿ ਉਪਜਾਇਓ ਆਦੰਤ ਕੈ ਵਤਾਰਾ ਸੋਈ ਗੁਰ ਸਮਝੋ ਹਮਾਰਾ ਨਮਸਕਾਰ ਤੇ ਸਹੀ ਕੋ ਹਮਾਰੀ ਸਗਲ ਪ੍ਰਜਾ ਜਨ ਆਪ ਸਵਾਰੀ ਸਿਵਕਨ ਕੋ ਸਿਵਗੁਣ ਸੁਖ ਦੀਓ ਸਤਰਣ ਕੋਪਲ ਮੋਹ ਬਦ ਕੀਓ ਘਟ ਘਟ ਕੇ ਅੰਦਰ ਕੀ ਜਾਣਤ ਭਲੇ ਬੁਰੇ ਕੀ ਪੀਰ ਪਛਾਨਤ ਜੇਟੀ ਤੇ ਕੁੰਚਨ ਅਸੂਲਾ ਸਭ ਪਰ ਕਿਰਪਾ ਦ੍ਰਿਸ਼ਟ ਕਰ ਭੂਲਾਮ संतन दुख पाए ते दुखी सुख पाए साधन के सुखी एक की पीर पहचान कट कट के पट पट की जाने जाबुद कर करा जब कर कर तारा प्रजा तन तम देह अपारा जाब्या कर करत हो कब हु तुम मैं मृत देह धर सब हु जीते बदन सृष्टि सम धारें आप अपनी मोह जोचारें तुम सब हित रहत नर आलम जानत वेद भेद हर आलम ਨਰੰਕਾਰ ਨਿਰਵਕਾਰ ਨਰਲੰਬਯ ਆਦ ਅਨੀਲ ਅਨਾਦ ਅਸੰਭ ਤਾਕਾ ਮੂੜ ਹਚਾਰਤ ਭੇਦਾ ਜਾ ਕੋ ਭੇਵ ਨ ਪਾਵਤ ਬੇਦਾ ਤਾਕੋ ਕਰਪਾ ਹਨੇ ਅਨੁਮਾਨਤ ਮਹਾਮੂੜ ਕਛ ਭੇਦ ਨ ਜਾਣਤ ਮਹਾਦੇਵ ਕੋ ਕਹਿਤ ਸਦਾ ਸਿਮ ਨਰੰਕਾਰ ਕਾ ਤੀਨਤ ਨਹ ਭੇਵ ਆਪ ਆਪਣੀ ਬੁਧ ਹੈ ਜੇਤੀ ਵਰਨਤ ਭਿੰਨ ਭਿੰਨ ਦੋਹ ਤੇਤੀ ਤੁਮਰਾ ਲਖਾ ਨ ਜਾਏ ਪਸਾਰਾ ਕਹਿ ਬਿਲ ਸਜਾ ਪ੍ਰਥਮ ਸੰਸਾਰੰ ਇਕ ਰੂਪ ਰੂਪ ਸਰੂਪ ਆਰੰਕ ਭਇਓ ਰਾਮ ਕਹਿ ਭੂਪਾ ਪੰਡ ਜੇ ਰ ਸਿਤਜ ਕੇ ਨੀ ਉਤਪਜ ਖਾਨ ਬਹੁਰਤ ਦੀਨੇ ਕਹੂ ਫੂਜ ਰਾਜਾ ਹੋਇ ਬੈਠਾ ਕਹੂ ਸਿਮਟ ਪਰ ਸੰਕਰ ਇਕੱਠਾ ਸਗਰੀ ਸ੍ਰੇਸ਼ਟ ਦਿਖਾਏ ਚੰਪਵਾ ਜੁਗਾਂ ਸਰੂਪ ਸਵੰ ਭਵ ਅਬਰੱਛਾ ਮੇਰੀ ਤੁਮ ਕਰੋ ਸਿਖ ਉਬਾਰ ਸਿਖ ਸੰਗਰੋ ਦੁਸ਼ਟ ਜਿੱਤੇ ਅਠਵਤ ਤਪਾਤਾ सकल मलेश करो रण काता जे अस तुय तव शरणी परें तिनके दुष्ट दुख दवमरे परख जावन पग परें तिहारे तिनके तुम संकट सब तारें जो कण को एक बार तिहें ताके काल निकन एह रक्षा होत है सब काल दुष्ट दृष्ट रंत तकान कृपा दृष्ट दन जाहिन हरहु ताके ताप तन कमो हरहु ਰੇਂਦੇ ਸੇ ਨ ਘਰ ਮੋਂ ਸਭ ਹੋਈ ਦੁਸ਼ਟਾ ਛਾ ਚਵ ਸਕੈ ਨ ਕੋਈ ਏ ਕਮਾਰ ਦਿਨ ਤੁਮੈ ਸੰਬਾਰਾ ਕਾਲ ਪਾਸ ਤੇ ਤਾਹਿ ਉਬਾਰਾਂ ਜਿਨ ਨਰ ਨਾਮ ਤੇ ਹਾਰੋ ਕਹਾ ਦਰਦ ਦੁਸ਼ਟ ਦੋਖ ਤੇ ਰਹਾ ਖੜਕੇ ਤਮੈ ਸਰਣ ਤੇ ਹਾਰੀ ਆਪ ਹਾਥ ਦੈ ਲੈ ਹੋ ਉਬਾਰੀ ਸਰ ਮਿਠੋ ਰਮੋ ਹੋ ਸਹਾਈ ਦੁਸ਼ਟ ਦੋਖ ਤੇ ਲੈ ਹੋ ਬਚਾਈ चौपाई साहिब एको ओंकार श्री वाहेगुरु जी के फते पासाहि दशमी कबे बात मेहनतई चौपाई हमरी करो हादर रक्षा पूर्ण होए चित की इच्छा तब चरण नमन रहे हमारा अपना जान करो प्रताप हमरे दुष्ट सब तुम का बहु आपहा दे मोहे बचाव हो सुखी बसै मोर परिवार सेवक सिख सभा करतारम ਮੋਰ ਅੱਛਾ ਨਜਕਰ ਦੇ ਕਰੀਏ ਸਭ ਰਣ ਕੋ ਵਾ ਇਸੰਗਰੀ ਹੈ ਪੂਰਨ ਹੋਏ ਹਮਾਰੀ ਆਸਾ ਤੋਰ ਪਦਨ ਕੀ ਰਹਿ ਪਿਆਸਾ ਤੁਮਹਿ ਛਾੜ ਕੋਈ ਅਵਰਣ ਧਾਵੂ ਜੋ ਵਰਤ ਹੂੰ ਤੁਮ ਤੇ ਪਾਉ ਸੇਵਕ ਸਿਖ ਹਮਾਰੇ ਤਾਰੀ ਹੈ ਜਨ ਜਨ ਸਤਨ ਹਮਾਰੇ ਮਾਰੀ ਹੈ ਆਪ ਹਾਥ ਦੇ ਮੁਝੇ ਉਬਰੀਏ ਮਰਨ ਕਾਲ ਕਾ ਤਰਾਸ ਨਿਵਰੀਏ ਹੋਜੋ ਸਦਾ ਹਮਾਰੇ ਪੰਚਾ ਸ੍ਰੀ ਅਸਤੁਜੋ ਕਰਿਓ ਰੱਛਾ ਰਾਖ ਲਿਓ ਮੋਹ ਰਖਣ ਹਾਰੇ ਸਾਹਿਬ ਸੰਤ ਸਹਾਇ ਪਿਆਰੇ ਦੀਨ ਬੰਦ ਸੁਣ ਕੇ ਹੰਤਾ ਤੁਮ ਹੋ ਪੁਰੇ ਜਤਨ ਦਸ ਕੰਤਾ ਕਾਲ ਪਾਇ ਬ੍ਰਹਮਾ ਬਪਤਰਾ ਕਾਲ ਪਾਇ ਸਿਵ ਜੂ ਅਵਤਰਾ ਕਾਲ ਪਾਇ ਕਰ ਬਿਸਨ ਪ੍ਰਕਾਸ਼ਾ ਸਗਲ ਕਾਲ ਕਾ ਕੀ ਆਤਮਾ ਸੰ ਜਵਨ ਕਾਲ ਜੋਗੀ ਸਿਵ ਕੀਓ ਬੇਦ ਰਾਜ ਬ੍ਰਹਮਾ ਜੋਤੀਓ ਜਵਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਾਹੇ ਹਮਾਰਾ ਜਵਨ ਕਾਲ ਸਮਜਗਤ ਬਨਾਇਓ ਦੇਵਦਨ ਜਛਣਿ ਉਪਜਾਇਓ ਆਦੰਤ ਕੈ ਅਵਤਾਰਾ ਸੋਈ ਗੁਰੂ ਸਮਝਿ ਹੋ ਹਮਾਰਾ ਨਮਸਕਾਰ ਤਸਹੀ ਕੋ ਹਮਾਰੀ ਸਗਲ ਪ੍ਰਜਾ ਜਨ ਆਪ ਸਵਾਰੀ ਸਿਵਕਨ ਕੋ ਸਿਵਗੁਣ ਸੁਖ ਦੀਓ ਸਤਰਣ ਕੋ ਪਲ ਮੋ ਬਦ ਕੀਓ ਘਟ ਘਟ ਕੇ ਅੰਦਰ ਕੀ ਜਾਣਤ ਭਲੇ ਬੁਰੇ ਕੀ ਪੀਰ ਪਛਾਨਤ ਜੇਟੀ ਤੇ ਕੁੰਚ ਰਸੂਲਾ ਸਭ ਪਰ ਕਿਰਪਾ ਦ੍ਰਿਸ਼ਟ ਕਰ ਭੂਲਾਮ संतन दुख पाए ते दुखी सुख पाए साधन के सुखी एक की पीर पहचान घट घट के पट पट की जाने जाबुद कर करा जब कर कर तारा प्रजा तन तंब देह अपारा जाब्या कर करत हूं कब हूं तुम मैं मिलत देह तर सब हूं जीते बदन श्रेष्ठ समधार आप अपनी मुंह जोचारें तुम सब हित रहत नर अलम जानत वेद भेद अर अलम ਨਰੰਕਾਰ ਨਿਰਮਕਾਰ ਨਰਲੰਭ ਆਦ ਅਨੀਲ ਅਨਾਦ ਅਸੰਭ ਤਾਕਾ ਮੂੜ ਹਚਾਰਤ ਭੇਦਾ ਜਾ ਕੋ ਭੇਵ ਨ ਪਾਵਤ ਬੇਦਾ ਤਾਕੋ ਕਰਪਾ ਹਨੇ ਅਨੁਮਾਨਤ ਮਹਾਮੂੜ ਕਛ ਭੇਦ ਨ ਜਾਣਤ ਮਹਾਦੇਵ ਕੋ ਕਹਿਤ ਸਦਾ ਸਿਮ ਨਰੰਕਾਰ ਕਾ ਤੀਨਤ ਨਹਿ ਭੇਵ ਆਪ ਆਪਣੀ ਬੁਧ ਹੈ ਜੇਤੀ ਵਰਨਤ ਭਿੰਨ ਭਿੰਨ ਤੋਹ ਤੇਤੀ ਤੁਮਰਾ ਲਖਾ ਨ ਜਾਏ ਪਸਾਰਾ ਕਹਿ ਬਿਲ ਸਜਾ ਪ੍ਰਥਮ ਸੰਸਾਰੰ ਇਕ ਰੂਪ ਰੂਪ ਸਰੂਪ ਆਰੰਕ ਭਇਓ ਰਾਵ ਕਹੀਂ ਭੂਪਾਂਡ ਜਿਰ ਸੇ ਤਜ ਕਿਨੀ ਉਤਪੁਜ ਖਾਨ ਬਹਉਰਤ ਦੀਨੇ ਕਹੂ ਫੂਜ ਰਾਜਾ ਹੋਇ ਬੈਠਾ ਕਹੂ ਸਿਮਟ ਭਰੋ ਸੰਕਰੇ ਕੈਟਾ ਸਗਰੀ ਸ੍ਰੇਸ਼ਟ ਦਿਖਾਏ ਚੰਪਵਾ ਜੁਗਾਂ ਸਰੂਪ ਸਵੰ ਭਵ ਅਬਰੱਛਾ ਮੇਰੀ ਤੁਮ ਕਰੋ ਸਿਖਿ ਉਬਾਰ ਸਿਖ ਸੰਗਰੋ ਦੁਸ਼ਟ ਜਿਤੇ ਅਠਵਦ ਤਪਾਤਾ ਸਕਲਮਲੇਸ਼ ਕਰੋ ਰਣ ਘਾਤਾ ਜੀ ਅਸ ਤੁਝ ਤਵ ਸਰਣੀ ਪਰੇ ਤਿਨ ਕੈ ਦੁਸ਼ਟ ਤੁਕਤ ਹੋਆ ਮਰੇ। ਕੋਰਖ ਜਾਵਨ ਪੰਗ ਪਰੇ ਤੇ ਹਾਰੇ ਤਿਨ ਕੈ ਤੁਮ ਸੰਕਟ ਸਭ ਟਾਰੇ ਜੋ ਕਲ ਕੋ ਇਕ ਬਾਰਤ ਹੈ ਤਾਕੇ ਕਾਲ ਨਿਕਣੈ ਹੈ। ਰੱਛਾ ਹੋਇ ਤਾਹੀ ਸਭ ਕਾਲਾ ਦੁਸ਼ਟ ਰੇਸਟਰੇਂ ਤਤ ਕਾਨਾ ਕਿਰਪਾ ਦ੍ਰਿਸ਼ਟ ਦਨ ਜਾਹਿਨ ਹਰ ਹੋ ਤਾਕੇ ਤਾਪ ਤਨ ਕਮੋਹਰ ਹੋ। ਰਿੰਦੇ ਸੈਨਾ ਘਰ ਮੋਂ ਸਭ ਹੋਈ ਦੁਸ਼ਟ ਛਾ ਚਵ ਸਕੈ ਨ ਕੋਈ ਏ ਕਬਾਰ ਦਿਨ ਤੁਮੈ ਸੰਬਾਰਾ ਕਾਲ ਪਾਸ ਤੈ ਤਾਹਿ ਮਾਰਾਂ ਜਿਨ ਨਰ ਨਾਮ ਤੇ ਹਾਰੋ ਕਹਾ ਦਾਰਦ ਦੁਸ਼ਟ ਦੋਖ ਤੇ ਰਹਾ ਖੜਕੇ ਤਮੈ ਸਰਣ ਤਿਹਾਰੀ ਆਪ ਹਾਥ ਦੈ ਲਿ ਹੋਇ ਉਬਾਰੀ ਸਰ ਮਿਠੋ ਰਮੋ ਹੋ ਸਹਾਈ ਦੁਸ਼ਟ ਦੋਖ ਤੇ ਨੇਹੋ ਬਚਾਈ ਚੌਪਈ ਸਾਹਿਬ ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਪਾਤਸ਼ਾਹੀ ਦਸਮੀ ਕਬਰ ਬਾਤ ਮੇਨਤੀ ਚੌਪਈ ਹਮਰੀ ਕਰੋ ਹਾਥ ਦੇ ਰੱਛਾ ਪੂਰਨ ਹੋਏ ਚਿਤ ਕੀ ਇਛਾ ਤਵ ਚੰਨਨ ਮੰਨ ਰਹਾ ਹਮਾਰਾ ਆਪਣਾ ਜਾਣ ਕਰੋ ਪ੍ਰਤਪਾਰ ਅਮਰੇ ਦੁਸਤ ਸਭ ਤੁਮ ਕਾ ਬਹੁ ਆਪਹਾਰ ਦੇ ਮੋਹਿ ਬਚਾਵੋ ਸੁਖੀ ਬਸੈ ਮੋਰੋ ਪਰਿਵਾਰਾ ਸੇਵਕ ਸਿਖ ਸਭ ਕਰਤਾਰਾ ਮੋਰ ਅਛਾਨ ਜੇ ਕਰਦੇ ਕਰੀਐ ਸਭ ਰਣ ਕੋ ਆਇ ਸੰਗਰੀਐ ਪੂਰਨ ਹੋਏ ਹਮਾਰੀ ਆਸਾ ਤੋਰ ਪਦਨ ਕੀ ਰਹਿ ਪਿਆਸਾ ਤੁਮਹਿ ਸਾਡ ਕੋਈ ਅਵਰਣ ਧਿਆਉ ਜੋ ਵਰਤਹੁ ਤੁਮ ਤੇ ਪਾਉ ਸੇਵਕ ਸੇਖਾ ਹਮਾਰੇ ਤਾਰੀ ਹੈ ਜਨ ਜਨ ਸਤਨ ਹਮਾਰੇ ਮਾਰੀ ਹੈ ਆਪ ਹਾਦ ਦੇ ਮੁਝੇ ਉਬਰੀ ਹੈ ਮਰਨ ਕਾਲ ਕਾ ਤਰਾਸ ਨਿਵਰੀ ਹੈ ਹੋ ਜੋ ਸਦਾ ਹਮਾਰੇ ਪੰਤਾ ਸ੍ਰੀ ਅਸਤੁਜੋ ਕਰਿਓ ਰੱਛਾ ਹਮ ਰਾਖ ਲਿਓ ਮੋਹਿ ਰਖਨ ਹਾਰੇ ਸਾਹਿਬ ਸੰਤ ਸਹਾਇ ਪਿਆਰੇ ਦੀਨ ਬੰਦ ਦੁਸ਼ਟਨ ਕੇ ਹੰਤਾ ਤੁਮ ਹੋ ਪੁਰੀ ਚਤਨ ਦਸ ਕੰਤਾ ਕਾਲ ਪਾਏ ਬ੍ਰਹਮਾ ਬਪਤਰਾ ਕਾਲ ਪਾਏ ਸਭ ਜੂ ਅਵਤਰਾ ਕਾਲ ਪਾਏ ਕਰ ਬਿਸਨ ਪ੍ਰਕਾਸ਼ਾ ਸਗਲ ਕਾਲ ਕਾ ਕੀ ਆਤਮਾ ਸੰ ਜਵਨ ਕਾਲ ਜੋਗੀ ਸਿਵ ਕੀਓ ਬੇਦ ਰਾਜ ਬ੍ਰਹਮਾ ਜੋਥੀਓ ਜਵਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਾਹੇ ਹਮਾਰਾ ਜਵਨ ਕਾਲ ਸਭ ਜਗਤ ਬਨਾਇਓ ਦੇਵ ਦੈ ਦਛਨ ਉਪਜਾਇਓ ਆਦੰਤ ਕੈ ਅਵਤਾਰਾ ਸੋਈ ਗੁਰੂ ਸਮਝਿਓ ਹਮਾਰਾ नमस्कार जसही को हमारी सकल प्रजा जन आप सवारी शिव कण को शिव गुण सुख दीयो सत्रण को पल मोह बद कियो काट-काट के अंतर के जानत भले बुरे की पीर पहचानत टेटी ते कुंचन यस्तुला सब पर कृपा दृष्ट कर भुलम संतन दुख पाएते दुखी सुख पाए साधन के सुखी एक के की पीर पहचान कट-कट के पट-पट की जाने ਜਾਬੁਦ ਕਰ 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 ਤਾਰਾ ਪ੍ਰਜਾ ਤਨ ਤਮ ਦੇਹ અપਾਰਾ ਜਬਿਆ ਕਰ ਕਰਤ ਹੋ ਕਬ ਹੂੰ ਤੁਮ ਮੈਂ ਮਿਲਤ ਦੇਹ ਧਰ ਸਭ ਹੂੰ ਜੀਤੇ ਬਦਲ ਸ੍ਰਿਸ਼ਟ ਸਭ ਧਾਰੈ ਆਪ ਆਪਣੀ ਮੂਝੋ ਉਚਾਰੈ ਤੁਮ ਸਭ ਹੀ ਤੇ ਰਤਨ ਆਲਮ ਜਨਤ ਬੇਦ ਭੇਦ ਅਰਿਆਲਮ ਨਿਰੰਕਾਰ ਨਿਰਵਕਾਂ ਅਨਰਲੰਬਯ ਆਦ ਅਨੀਲ ਅਨਾਦ ਅਸੰਭ ਤਾਕਾ ਮੂਢ ਉਚਾਰਤ ਭੇਦਾ ਜਾ ਕੋ ਭੇਵ ਨ ਪਾਵਤ ਬੇਦਾ ਤਾ ਕੋ ਕਰ ਪਾਹਨੇ ਅਨੁਮਾਨਤ ਮਹਾ ਮੂੜ ਕਛ ਬੇਦ ਨ ਜਾਣਤ ਮਹਾ ਦੇਵ ਕੋ ਕਹਿਤ ਸਦਾ ਸਿਮਰੰਕਾਰ ਕਾ ਤੀਨਤ ਨਹਿ ਪੇਵ ਆਪ ਆਪਣੀ ਬੁੰਧ ਹੈ ਜੇਤੀ ਵਰਨਤ ਭਿੰਨ ਭਿੰਨ ਦੋਹ ਤੇਤੀ ਤੁਮਰਾ ਲਖਾ ਨ ਜਾਏ ਪਸਾਰਾ ਕਹਿ ਬਿਲ ਸਜਾ ਪ੍ਰਥਮ ਸੰਸਾਰ ਇਕ ਰੂਪ ਰੂਪ ਸਰੂਪ ਆਰੰਕ ਭਇਓ ਰਾਵ ਕਹਿ ਭੂ ਪਾਂਡ ਜੇ ਰ ਸੇਤਜ ਕਿਨੀ ਉਤਪਜ ਖਾਨ ਬਹੁਰਤ ਦੀਨੇ कहुं कूद राजा हुए बैठा कहूं सिमट पर संकरे कैठा सगरी श्रेष्ठ दिखाये जंपा वा जुगास रूप स्वयं भव अब रक्षा मेरी तुम करो सिख बार सिख संगरो दुष्ट जिते उठवत तपाता सकल मलेश करो रण काता जे अस तुय तव सरणी परे तिनके दुष्ट दुख होत हमारे ੁਰਖ ਜਾਵਨ ਪੰਗ ਪਰੇ ਤਿਹਾਰੇ ਤਿਨ ਕੇ ਤੁਮ ਸੰਕਟ ਸਭ ਟਾਰੇ ਜੋ ਕਨ ਕੋ ਇਕ ਬਾਰ ਤੈ ਹੈ ਤਾਕੇ ਕਾਲ ਨਿਕਨਹਿ ਹੈ ਰੱਛਾ ਹੋਇ ਤਾਹਿ ਸਭ ਕਾਲਾ ਦੁਸ਼ਟ ਰਿਸ਼ਟ ਰੇਤ ਤਤ ਕੰਨਾ ਕਿਰਪਾ ਦ੍ਰਿਸ਼ਟ ਦਨ ਜਾਹੇ ਨ ਹਰ ਹੋ ਤਾਕੇ ਤਾਪ ਤਨ ਕਮੋ ਹਰ ਹੋ ਰਿੰਦ ਸੇਨ ਕਰਮ ਸਭ ਹੋਈ ਦੁਸ਼ਟ ਛਾ ਚਵ ਸਕੈ ਨ ਕੋਈ ਕਮਾਰ ਦਿਨ ਤੁਮੈ ਸੰਬਾਰਾ ਕਾਲ ਫਾਸ ਤੈ ਤਾਹਿ ਮਾਰਾ ਜਿਨ ਨਾਰਾ ਨਾਮ ਤੇ ਹਾਰੋ ਕਹਾ ਦਰਦ ਦੁਸ਼ਟ ਦੋਖ ਤੇ ਰਹਾ ਖੜ ਕੇ ਤੇ ਮੈਂ ਸਰਣ ਤੇ ਹਾਰੀ ਆਪ ਹੱਥ ਦੇ ਲੈ ਹੋ ਉਬਾਰੀ ਸਰ ਮਠੋ ਰਮੋ ਹੋ ਸਹਾਈ ਦੁਸ਼ਟ ਦੋਖ ਤੇ ਲੈ ਹੋ ਬਚਾਈ